ਮਸ਼ਹੂਰ ਹੈ, ਉਹਦੀ ਬੜੀ ਲੋਕੀ ਇਬਾਦਤ ਕਰਦੇ ਸੀ। ਉਹਨੂੰ ਉੱਚ ਦਾ ਪੀਰ ਕਹਿੰਦੇ ਸੀ। ਕਹਿੰਦੇ ਵੀ ਇਹ ਉੱਚ ਦਾ ਪੀਰ ਹੈ। ਉਹ ਕਹਿੰਦਾ ਨਹੀਂ, ਇਹ ਉੱਚ ਦਾ ਪੀਰ ਨਹੀਂ। ਉੱਥੇ ਸ਼ਮਸ਼ੀਰ ਦੇ ਮੋਠੇ ਨੂੰ ਹੱਥ ਚਲੇ ਗਿਆ ਸੀ। ਕਹਿੰਦੇ ਵੀ ਭੇਤ ਖੋਲੂ ਉਸੇ ਵੇਲੇ। ਜਦੋਂ ਕਹਿੰਦੇ ਨਹੀਂ, ਇਹ ਉੱਚ ਦੇ ਪੀਰ ਦੇ ਵੀ ਪੀਰਾਂ ਦੇ ਵੀ ਪੀਰ ਨੇ। ਆਖੋ ਸਤਨਾਮ
ਵਾਹਿਗੁਰੂ।
ਭਾਵ ਉਹ ਉੱਚ ਦਾ ਪੀਰ ਨਹੀਂ ਜਿਹੜਾ ਪਾਕਿਸਤਾਨ ਵਾਲਾ ਏ। ਕਹਿੰਦੇ ਇਹ ਪੀਰਾਂ ਦਾ ਵੀ ਪੀਰ ਹੈ। ਇਹ ਉਹ ਜੇ ਤਾਂ ਕਹਿੰਦੇ ਵੀ ਇਹ ਉੱਚ ਦਾ ਪੀਰ, ਇਹਦਾ ਮਤਲਬ ਪੱਕਾ ਹੋ ਗਿਆ ਵੀ ਇਹ ਪਾਕਿਸਤਾਨ ਵਾਲੇ, ਉਹਦੇ ਨਾਲ ਕਿਸੇ ਦਾ ਮੁਕਾਬਲਾ ਹੀ ਨਹੀਂ, ਕਿਸੇ ਦੀ ਬਰਬਰੀ ਹੋਈ ਨਹੀਂ, ਗੁਰੂ ਗੋਬਿੰਦ ਸਿੰਘ ਦੇ ਬਰਾਬਰ ਕੋਈ ਹੈ ਹੀ ਨਹੀਂ। ਉਹ ਕਹਿੰਦੇ ਇਹ ਤਾਂ ਪੀਰਾਂ ਦੇ ਪੀਰ ਨੇ। ਕਿਉਂ? ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ, ਸਭ ਤੋਂ ਹੀ ਵੱਡਾ ਗੁਰੂ ਨਾਨਕ ਦੀ ਉਹ ਜੋਤ ਸੀ ਗੁਰੂ ਗੋਬਿੰਦ ਸਿੰਘ, ਉਹ ਸਭ ਤੋਂ ਹੀ ਵੱਡਾ।
ਸਤਿਗੁਰੂ ਨਾਨਕ।
ਇਹ ਬਹੁਤ ਵੱਡੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਗੱਲ ਲਿਖ ਦਿੱਤੀ ਪੱਕੀ ਵੀ ਗੁਰੂ ਨਾਨਕ ਤੇ ਆਦਲੇ ਦਸਵੇਂ ਗੁਰ ਫਿਰ ਅੰਧ, ਬਾਰੰਬਾਰ ਹੈ ਬੰਦਨਾ ਆਦਿ ਸ਼੍ਰੀ ਗੁਰੂ ਗ੍ਰੰਥ। ਇਹ ਬਹੁਤ ਵੱਡੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਗੱਲ ਲਿਖ ਦਿੱਤੀ, ਜੋ ਗੁਰੂ ਨਾਨਕ ਸਾਹਿਬ ਨੇ ਨਾ, ਉਹੀ ਗੁਰੂ ਗੋਬਿੰਦ ਸਿੰਘ ਜੀ। ਜੋ ਗੁਰੂ ਨਾਨਕ ਸਾਹਿਬ ਨੇ, ਉਹੀ ਗੁਰੂ ਗੋਬਿੰਦ ਸਿੰਘ ਜੀ। ਕੋਈ ਇਹਨਾਂ ਦੇ ਵਿੱਚ ਭੇਦ ਨਹੀਂ, ਸਿਰਫ ਦੇਹੀ ਬਦਲਦੀ, ਕਾਇਆ ਬਦਲਦੀ ਰਹੀ ਹੈ, ਜੋਤ ਤਾਂ ਉਹੀ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਰਾਏ ਕੱਲੇ ਦੇ ਕੋਲ ਗਏ, ਰਾਏ ਕੋਟ ਗਏ। ਉੱਥੇ ਫਿਰ ਉਹ ਰਾਏ ਕੱਲਾ ਉੱਥੋਂ ਦਾ ਚੌਧਰੀ ਸੀ, ਉਹਨੂੰ ਮਿਲੇ। ਮਹਾਰਾਜ ਕਹਿੰਦੇ ਵੀ ਸੁਣਿਆ ਵੀ ਇੱਧਰ ਦੇ ਇਲਾਕੇ ਵਿੱਚ ਸਰਹੰਦ ਦੇ ਵਿੱਚ ਕੋਈ ਵਾਕਿਆ ਹੋਇਆ। ਗੁਰੂ ਸਾਹਿਬ ਕਹਿੰਦੇ, ਗੁਰੂ ਗੋਬਿੰਦ ਸਿੰਘ ਕਹਿੰਦੇ ਸੁਣਿਆ ਵੀ ਸਰਹੰਦ। ਫੇਰ ਰਾਏ ਕੱਲੇ ਚੌਧਰੀ ਨੇ ਕਿਹਾ ਵੀ ਮੇਰੀ ਮੇਰਾ ਜਿਹੜਾ ਹੈ ਸੇਵਾਦਾਰ ਆ ਨਾ, ਨੌਕਰ ਹੈ ਨੂਰਾ, ਜਿਹਦਾ ਨਾਂ ਸੀ ਨੂਰਾ ਮਾਹੀ, ਇਹ ਬੜਾ ਰਫਤਾਰ ਨਾਲ ਜਾਂਦਾ, ਘੋੜਾ ਬੜਾ ਤੇਜ਼ ਚਲਾਉਂਦਾ, ਵੀ ਇਹਦੀ ਭੈਣ ਨੂਰੀ, ਇਹਦੀ ਭੈਣ ਆ ਜਿਹੜੀ ਕਿ ਸਰਹੰਦ ਵਿਆਹੀ ਹੋਈ, ਇਹ ਜਾ ਕੇ ਖਬਰ ਲੈ ਕੇ ਆਓ। ਫਿਰ ਨੂਰੇ ਮਾਹੀ ਨੂੰ ਭੇਜਿਆ ਸਰਹੰਦ। ਸਰਸਾ ਦੇ ਕੰਢੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਨਾਲ ਜੰਗਲ ਦੇ ਵਿੱਚ ਤੁਰੇ ਆਉਂਦੇ ਨੇ। ਜਦੋਂ ਤੁਰੇ ਆਉਂਦੇ ਨੇ ਨਾ, ਪੁੱਛਦੇ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇੱਕ ਦੂਜੇ ਨੂੰ, ਕਿੱਥੇ ਨੂੰ ਚੱਲੇ ਆ ਮਾਤਾ ਜੀ, ਦਾਦੀ ਮਾਂ, ਕਿੱਥੇ ਨੂੰ ਚੱਲੇ ਆ? ਤੇ ਪਿਆਰ ਦੇ ਨਾਲ ਬਾਬਾ ਫਤਿਹ ਸਿੰਘ ਜੀ ਨੇ ਲਫ਼ਜ਼ ਬੋਲਿਆ, ਸੁਣਿਓ ਪਿਆਰ ਨਾਲ। ਦਾਦੀ ਮਾਂ, ਹਨੇਰੀ ਰਾਤ ਪਈ ਐ, ਕਿੱਧਰ ਨੂੰ ਜਾ ਰਹੇ ਆ? ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ,
ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ।
ਉੱਤੋਂ ਪੈ ਗਈ ਰਾਤ ਹਨੇਰੀ, ਉੱਤੋਂ ਪੈ ਗਈ ਰਾਤ ਹਨੇਰੀ, ਕਿੱਥੇ ਨੂੰ ਸਾਥੀ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ।
ਓ ਪੈ ਗਈ ਰਾਤ ਹਨੇਰੀ, ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ।
ਪੈ ਗਈ ਰਾਤ ਹਨੇਰੀ,
ਕਿੱਥੇ ਨੂੰ ਅੰਮੀਏ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ।
ਮਾਤਾ ਗੁਜਰ ਕੌਰ ਜੀ ਕਹਿੰਦੇ, ਜਿੱਥੇ ਲੈ ਜਾਵੇ ਕਰਤਾਰ, ਉੱਥੇ ਨੂੰ ਲਾਲੋ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ।
ਲੈ ਜਾਵੇ ਕਰਤਾਰ, ਉੱਥੇ ਨੂੰ ਲਾਲੋ ਜਾਵਾਂਗੇ, ਉੱਥੇ ਨੂੰ ਲਾਲੋ ਜਾਵਾਂਗੇ। ਲੈ ਜਾਵੇ ਕਰਤਾਰ, ਉੱਥੇ ਨੂੰ ਲਾਲੋ ਜਾਵਾਂਗੇ, ਉੱਥੇ ਨੂੰ ਲਾਲੋ ਜਾਵਾਂਗੇ।
ਮਾਤਾ ਗੁਜਰ ਕੌਰ ਜੀ ਕਹਿੰਦੇ, ਕੋਈ ਗੱਲ ਨਹੀਂ, ਕੋਈ ਨਹੀਂ, ਘਬਰਾਓ ਨਾ, ਰਾਤ ਹਨੇਰੀ ਹੈ, ਕੋਈ ਗੱਲ ਨਹੀਂ, ਜਾਵਾਂਗੇ ਜਿੱਧਰ ਨੂੰ ਕਰਤਾਰ। ਐਸੇ ਸਬਕ ਪੜ੍ਹਾਏ ਮਹਾਰਾਜ। ਤੁਰੇ ਜਾਂਦੇ ਸੀ, ਵੇਖਿਆ ਦੂਰ ਦੀਵਾ ਮੱਚਦਾ, ਜਾ ਕੇ ਛਪਰੀ ਬਣੀ ਹੋਈ, ਏਦਾਂ ਛੰਨ ਪਈ ਹੋਈ, ਜਾਂ ਦਰਵਾਜ਼ਾ ਖੜਕਾਇਆ, ਅੰਦਰੋਂ ਕੁੰਮਾ ਮਾਛੀ। ਜਦੋਂ ਇਹ ਮਾਛੀ ਨਿਕਲਿਆ ਬਾਹਰ, ਕੁੰਮਾ ਮਾਛੀ ਸੀ, ਬੇੜੀ ਚਲਾਉਂਦਾ ਸੀ। ਸੰਗਤਾਂ ਨੂੰ ਕਈ ਵਾਰੀ ਗੁਰੂ ਦੀਆਂ ਸੰਗਤਾਂ ਨੂੰ ਅਨੰਦਪੁਰ ਸਾਹਿਬ।